ਅੱਜ ਦਾ ਵਿਸ਼ਾ ਵਾ ਕਿ ਕੀ ਜਿਹੜੀਆਂ ਪੰਜਾਬ 'ਚ ਸਬਸਿਡੀਆਂ ਮਿਲ ਰਹੀਆਂ ਵਾ, ਇਸ ਵੇਲੇ ਆਲਮੋਸਟ ਚੌਵੀ ਹਜ਼ਾਰ ਕਰੋੜ ਦੀਆਂ ਸਾਲ ਦੀਆਂ ਸਬਸਿਡੀਆਂ ਵਾ, ਔਰ ਜੇ ਇਹਦੇ 'ਚ ਬਾਰਾਂ ਹਜ਼ਾਰ ਕਰੋੜ ਔਰਤਾਂ ਨੂੰ ਵੀ ਗਿਆਰਾਂ ਸੌ ਰੁਪਈਆ ਹਰ ਮਹੀਨੇ ਮਿਲਣ ਲੱਗ ਪਿਆ ਤੇ ਇਹਦਾ ਬਿੱਲ ਟੋਟਲ ਪਹੁੰਚ ਜਾਣਾ ਵਾ ਚੌਂਤੀ ਹਜ਼ਾਰ ਕਰੋੜ ਰੁਪਈਆ। ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਸਾਡੇ ਪੰਜਾਬ ਦੇ ਖਜ਼ਾਨੇ ਤੇ, ਲੋਕਾਂ ਦੇ ਉੱਤੇ, ਆਪਣੇ ਸਾਰਿਆਂ ਦੇ ਉੱਤੇ ਬਹੁਤ ਵੱਡਾ ਬੋਝ ਆ ਔਰ ਇਹਨਾਂ ਸਬਸਿਡੀਆਂ ਨੂੰ rationalise ਕਰਨ ਦੀ ਲੋੜ ਆ। ਜਿਹੜੇ ਲੋੜਵੰਦ ਨੇ, ਸਿਰਫ ਉਹਨਾਂ ਨੂੰ ਹੀ ਇਹ ਸਬਸਿਡੀਆਂ ਦਿੱਤੀਆਂ ਜਾਣ। ਸਬਸਿਡੀਆਂ ਮਿਲਣੀਆਂ ਚਾਹੀਦੀਆਂ ਵਾ, ਲੇਕਿਨ ਲੋੜਵੰਦਾਂ ਨੂੰ। ਦੁਨੀਆ ਭਰ ਦੇ ਵਿੱਚ ਸਬਸਿਡੀਆਂ ਮਿਲਦੀਆਂ ਵਾ। ਸੋ ਕਿਸਾਨਾਂ ਨੂੰ ਵੀ ਸਬਸਿਡੀਆਂ ਮਿਲਣੀਆਂ ਚਾਹੀਦੀਆਂ ਵਾ, ਲੇਕਿਨ ਸਿਰਫ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਇੱਕ ਟਿਊਬਵੈੱਲ ਆ। ਇਸੇ ਤਰ੍ਹਾਂ ਬਿਜਲੀ, ਸਸਤੀ ਬਿਜਲੀ ਕਰ ਦਿਓ, ਉਹਨੂੰ ਕਹਿ ਦਿਓ ਕਿ ਤੁਸੀਂ ਸਿਰਫ ਵੀਹ ਪਰਸੈਂਟ ਟੋਟਲ ਬਿੱਲ ਦੇਣਾ ਵਾ, ਪਰ ਬਿਲਕੁਲ ਮੁਫਤ ਬਿਜਲੀ ਨਾ ਕਰੋ, ਕਿਉਂਕਿ ਜਿਹੜੀ ਚੀਜ਼ ਮੁਫਤ ਹੁੰਦੀ ਆ ਉਹਦਾ ਲੋਕੀ ਦੁਰਉਪਯੋਗ ਕਰਦੇ ਆ। ਸਾਡੇ ਕਾਲਰਸ ਨੇ ਖਾਸ ਕਰਕੇ ਸਿੰਗਾਪੁਰ ਤੋਂ ਰਵਿੰਦਰ ਸਿੰਘ ਨੇ ਬੜਾ ਵਧੀਆ ਦੱਸਿਆ ਕਿ ਸਿੰਗਾਪੁਰ ਦੇ ਵਿੱਚ ਕੀ ਸਿਸਟਮ ਹੈ subsidies ਦੇਣ ਦਾ, ਵੀ ਸਬਸਿਡੀ ਦਿਓ, ਬਿਲਕੁਲ ਫ੍ਰੀ ਨਾ ਕਰੋ। ਔਰ ਜੇ ਕੋਈ ਬਿਲਕੁਲ ਫ੍ਰੀ ਕਰ ਦਿੰਦੇ ਆ ਤੇ ਲੋਕੀ ਫਿਰ ਐਵੇਂ ਹੀ, ਜਿਵੇਂ ਆ ਦੱਸਿਆ ਇੱਕ ਸਾਡੇ ਜਸਵੀਰ ਸਿੰਘ ਉਹਨਾਂ ਨੇ ਬਠਿੰਡੇ ਤੋਂ ਦੱਸਿਆ ਵਾ ਕਿ ਕਿਵੇਂ ਜਿਹੜਾ ਔਰਤਾਂ ਨੂੰ ਮੁਫਤ ਸਫ਼ਰ ਦੀ ਸਹੂਲਤ ਹੈ ਬੱਸਾਂ ਦੇ ਵਿੱਚ, ਉਹ ਕਿਵੇਂ ਉਹਦਾ ਦੁਰਉਪਯੋਗ ਕਰਦੇ ਆ। ਸੋ ਕਈ ਤਾਂ ਲੋਕੀ ਸਿਰਫ ਝੂਟੇ ਲੈਣ ਵਾਸਤੇ ਬੱਸਾਂ ਦੇ ਵਿੱਚ ਚੜ੍ਹ ਜਾਂਦੇ ਆ। ਸੋ ਇਹਨਾਂ ਨੂੰ ਜੋ subsidies ਆ, ਇਹਨਾਂ ਨੂੰ rationalise ਕਰਨ ਦੀ ਲੋੜ ਆ। ਔਰ ਜੇ ਬਿਜਲੀ ਦੀ ਗੱਲ ਕਰੀਏ ਤੇ ਮੇਰੇ ਖਿਆਲ ਸੋਲਰ ਪਾਵਰ ਵੱਲ ਬਹੁਤ ਵੱਡੇ ਪੱਧਰ ਤੇ ਧਿਆਨ ਦੇਣ ਦੀ ਲੋੜ ਆ। ਜੋ ਵੀ ਪੈਸਾ ਬਚੂਗਾ subsidies ਨੂੰ rationalise ਕਰਕੇ, ਉਹ ਕੈਪੀਟਲ ਐਕਸਪੈਂਡੀਚਰ, ਪੁਲਾਂ ਵਾਸਤੇ, ਸੜਕਾਂ ਵਾਸਤੇ ਜਾਂ ਹੋਰ ਜੋ ਚੀਜ਼ਾਂ ਬਣਨ ਵਾਸਤੇ, ਉਹਨਾਂ ਤੇ ਖਰਚ ਕੀਤਾ ਜਾ ਸਕਦਾ ਵਾ। ਇਸ ਵੇਲੇ ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਆ, ਬਹੁਤ ਨੁਕਸਾਨ ਹੋ ਗਿਆ। ਜਿਹੜਾ ਕੈਪੀਟਲ ਸਾਡਾ ਇਨਫਰਾਸਟ੍ਰਕਚਰ ਆ, ਉਹ ਢਹਿ ਢੇਰੀ ਹੋ ਗਿਆ, ਤਬਾਹ ਹੋ ਗਿਆ, ਉਹਨੂੰ ਰੀਬਿਲਡ ਕਰਨ ਦੀ ਲੋੜ ਆ। ਔਰ ਇਸ ਕਰਕੇ ਸਬਸਿਡੀ ਨੂੰ rationalise ਕਰਕੇ ਪੈਸਾ ਬਚਾ ਕੇ ਆਪਣੇ ਜਿਹੜੇ ਇਨਫਰਾਸਟ੍ਰਕਚਰ ਆ ਉਹਦੇ ਤੇ ਖਰਚ ਕਰਨ ਦੀ ਲੋੜ ਆ।